ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti CHANNEL। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਤੇ ਜਿਸ ਤਰ੍ਹਾਂ ਕਿ ਅਸੀਂ ਸਿੱਖ ਧਰਮ ਦੇ ਵੱਖ-ਵੱਖ ਜਿਹੜੇ ਗੁਰੂ ਨਾਨਕ ਨਾਮ ਲੇਵਾ ਪ੍ਰਚਾਰ ਕਰਦੇ ਆ, ਉਹਨਾਂ ਨਾਲ ਆਪ ਜੀ ਨੂੰ ਮਿਲਾਉਂਦੇ ਰਹਿੰਦੇ ਆ। ਸੋ ਅੱਜ ਸਾਡੇ ਕੋਲ ਮੌਜੂਦ ਨੇ ਸਰਦਾਰ ਨਿਰਮਲ ਸਿੰਘ ਜੀ ਗੁਰਦਾਸਪੁਰ ਵਾਲੇ, ਜਿਨ੍ਹਾਂ ਦਾ ਕਿ ਪਿੰਡ ਡੁੱਗਰੀ ਆ ਤੇ ਇਹ ਗੁਰਮਤਿ ਦਾ ਪ੍ਰਚਾਰ ਬੜੇ ਲੰਮੇ ਸਮੇਂ ਤੋਂ ਕਰ ਰਹੇ ਆ। ਤੇ ਆਓ ਇਹਨਾਂ ਨਾਲ ਕੋਈ ਆਪਾਂ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਆ, ਕਿਉਂਕਿ ਤੁਸੀਂ ਬੜੇ ਚਿਰ ਤੋਂ, ਲੰਮੇ ਸਮੇਂ ਤੋਂ ਇਹ ਗੁਰਮਤਿ ਦਾ ਪ੍ਰਚਾਰ ਕਰ ਰਹੇ ਜੇ।
ਹਾਂਜੀ।
ਤੇ ਗੁਰੂ ਨਾਨਕ ਸਾਹਿਬ ਜੀ ਨੇ ਵੀ ਚਾਰ ਉਦਾਸੀਆਂ ਕਰਕੇ ਤੇ ਗੁਰਮਤਿ ਦਾ ਪ੍ਰਚਾਰ ਜਿਹੜਾ ਵਾ ਕੀਤਾ ਵਾ।
ਹਾਂਜੀ।
ਤੇ ਸਾਡੇ ਪਹਿਲਾਂ ਸਰੋਤਿਆਂ ਨੂੰ ਥੋੜਾ ਸੰਖੇਪ ਵਿੱਚ ਦੱਸੋ ਵੀ ਕਿੰਨੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਤੁਸੀਂ ਜਾ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਰਹੇ ਜੀ?
ਵੇਖੋ ਜੀ, ਬੇਨਤੀ ਇਸ ਤਰ੍ਹਾਂ ਹੈ, ਪਹਿਲਾਂ ਤਾਂ ਮੈਂ ਲੋਕਲ ਇਲਾਕੇ ਵਿੱਚ ਹੀ, ਫਿਰ ਬਿਹਾਰ, ਅਸਾਮ, ਉੜੀਸਾ,
ਜ਼ੂਮ ਕਰ ਦੇਣਾ ਸੀ। ਇੱਕ ਜ਼ੂਮ।
ਅੰਡੇਮਾਨ ਵੀ ਮੈਂ ਗਿਆ, ਨਿਕੋਬਾਰ ਵੀ ਗਿਆ, ਬਰਮਾ ਵੀ। ਬਹੁਤਾ ਸਮਾਂ ਮੈਂ ਹਿਮਾਚਲ ਵਿੱਚ ਪਾਲਮਪੁਰ ਡਿਊਟੀ ਕੀਤੀ। ਉੱਥੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਲੋਕ ਥੋੜ੍ਹੇ ਜਿਹੇ ਇੱਧਰ ਉੱਧਰ ਖਿਸਕੇ ਹੋਏ ਸੀ, ਮੈਂ ਉਹਨਾਂ ਨੂੰ ਬੇਨਤੀਆਂ ਕਰਕੇ ਇਸ ਪਾਸੇ ਲਿਆਂਦਾ। ਹਿਮਾਚਲ ਦੀ ਕੋਈ ਪਿੰਡ ਰੁਪਾਣਾ, ਸਾਰਾ ਜੱਟਾਂ ਦਾ ਪਿੰਡ ਆ ਤੇ ਸਾਰੇ ਮੋਨੇ ਸੀਗੇ। ਉੱਥੇ ਗੁਰੂ ਨਾਨਕ ਦੇਵ ਦੀ ਬਖਸ਼ਿਸ਼ ਨਾਲ ਹੁਣ ਗੁਰਦੁਆਰਾ ਵੀ ਬਣਿਆ ਤੇ ਉਹ ਬੱਚੇ ਬਹੁਤ ਵਧੀਆ ਬਾਣੀ ਵੀ ਪੜ੍ਹਦੇ ਨੇ ਤੇ ਮੈਂ ਹਰ ਮਹੀਨੇ ਬਾਅਦ ਸਮਾਂ ਕੱਢ ਕੇ ਉੱਥੇ ਰੁਪਾਣੇ ਪਹੁੰਚਣਾ। ਇਹ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੈ, ਮੇਰਾ ਇਹਦੇ 'ਚ ਨਹੀਂ ਕਿ ਵੀ ਮੈਂ ਬਹੁਤ ਕੁਝ ਕਰ ਲਿਆ। ਇਹ ਤੇ ਗੁਰੂ ਨਾਨਕ ਦੇਵ ਜੀ ਜਿਵੇਂ ਜਿਵੇਂ ਕਰਵਾਉਂਦੇ ਨੇ। ਵੇਖੋ, ਬਾਬੇ ਨੇ ਤੇ ਆਪ ਹੀ ਕਹਿ ਦਿੱਤਾ ਵੀ ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮ ਹੋ ਜੀਓ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸਾ ਗਿਰੀ ਗਿਆਨ ਵੇ ਲਾਲੋ। ਧੰਨ ਗੁਰੂ ਨਾਨਕ ਦੇਵ ਜੀ ਨੇ ਆਪ ਇਹ ਨਹੀਂ ਮੋਹਰ ਲਾਈ ਵੀ ਮੈਂ ਕੀਤਾ। ਇਸ ਕਰਕੇ ਕੋਸ਼ਿਸ਼ ਮੈਂ ਜ਼ਰੂਰ ਕੀਤੀ ਹੈ ਤੇ ਕਿਰਪਾ ਨਿਰੰਕਾਰ ਗੁਰਦੇਵ ਨੇ ਆਪ ਕੀਤੀ ਤੇ ਜਿਹੜਾ ਲੋਕਾਂ ਨੇ ਕੋਈ ਬਚਨ ਬਿਲਾਸ ਮੇਰੇ ਨਾਲ ਸਾਂਝੇ ਕੀਤੇ, ਜੇ ਉਹਨਾਂ ਦੇ ਜੀਵਨ ਵਿੱਚ ਤਬਦੀਲੀ ਆਈ, ਉਹ ਗੁਰੂ ਨਾਨਕ ਦੇਵ ਜੀ ਨਾਲ ਜੁੜੇ, ਬਾਣੀ ਨਾਲ ਜੁੜੇ, ਉਹਨਾਂ ਦੇ ਵਹਿਮ ਭਰਮ ਨੂੰ ਥੋੜਾ ਦੂਰ ਕੀਤਾ ਤੇ ਇਹ ਗੁਰੂ ਨਾਨਕ ਦੇਵ ਜੀ ਦੀ ਸਾਰੀ ਬਖਸ਼ਿਸ਼, ਉਹਨਾਂ ਦੀ ਸਾਰੀ ਕਿਰਪਾ। ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਆ, ਇਹੀ ਇੱਕ ਹੈ ਜੋ ਕੂੜ ਦੀ ਕੰਧ ਨੂੰ ਢਾਹ ਸਕਦੀ। ਹੋਰ ਕੋਈ ਵੀ ਬਾਣੀ ਕੂੜ ਦੀ ਕੰਧ ਨੂੰ ਨਹੀਂ ਢਾਹ ਸਕਦੀ। ਇਸ ਕਰਕੇ ਸਾਡਾ ਅੱਜ ਨਾਨਕ ਨਾਮ ਲੇਵਾ ਲੋਕਾਂ ਦਾ ਹੱਕ ਬਣਦਾ ਕਿ ਅਸੀਂ ਬਾਣੀ ਦੇ ਨਾਲ ਜੁੜੀਏ ਤੇ ਬਾਣੀ ਦਾ ਪ੍ਰਚਾਰ ਕਰੀਏ। ਗੁਰਬਾਣੀ ਤੋਂ ਵੱਡੀ ਹੋਰ ਕੋਈ ਤਾਕਤ ਨਹੀਂ। ਵੇਖੋ, ਸਪਸ਼ਟ ਕੀਤਾ ਗੁਰੂ ਸਾਹਿਬ ਨੇ, ਦੁੱਖ ਆਉਂਦੇ ਆ ਤੇ ਦੁੱਖ ਜਾਂਦੇ ਨੇ ਕਦੋਂ? ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਉਹਨੂੰ ਸੁਣਨਾ ਵਾ ਤੇ ਸੁਣ ਕੇ ਉਹਨੂੰ ਆਪਣੇ ਅੰਦਰ ਵਸਾਉਣਾ। ਜਿੰਨਾ ਚਿਰ ਅਸੀਂ ਦਵਾਈ ਮੂੰਹ 'ਚ ਪਾ ਲਈ ਤੇ ਉਹਨੂੰ ਅੰਦਰ ਨਹੀਂ। ਕੁਰਬਾਨ ਭੇਟ ਤੁਸੀਂ ਕਿਉਂ ਕੀਤੀ? ਮੈਂ ਕਿਹਾ ਜੀ, ਅਕਾਲ ਤਖਤ ਦੀ ਮਰਿਆਦਾ, ਮੇਰੀ ਆਪਣੀ ਤੇ ਹੈ ਨਹੀਂ, ਇਹ ਤੇ ਚੱਲਦਾ ਆ ਰਿਹਾ। ਉਸ ਕਿਸੇ ਵੀ ਸਿੰਘ ਨੇ ਪ੍ਰਸ਼ਾਦ ਨਹੀਂ ਲਿਆ। ਕਹਿੰਦੇ ਜੀ ਕਿਰਪਾਨ ਭੇਟ ਹੋ ਗਈ। ਮੈਂ ਉਹਨਾਂ ਤੇ ਇੱਕ ਸਵਾਲ ਕੀਤਾ, ਬੇਨਤੀ ਕੀਤੀ ਭਈ ਜਦੋਂ ਨਾਮਧਾਰੀ ਸਿੰਘਾਂ ਨੇ ਅੰਮ੍ਰਿਤਸਰ ਬੁੱਚੜ ਵੱਢੇ ਸੀ, ਕਾਹਦੇ ਨਾਲ ਵੱਢੇ ਸੀ? ਕਹਿੰਦੇ ਜੀ ਕਿਰਪਾਨਾਂ ਨਾਲ, ਮਲੇਰਕੋਟਲੇ ਵੀ ਕਿਰਪਾਨਾਂ ਨਾਲ। ਤੇ ਮੈਂ ਕਿਹਾ ਵੀ ਕਿਰਪਾਨ ਤੋਂ ਨਫ਼ਰਤ ਕਿਉਂ? ਤੇ ਉੱਥੇ ਇੱਕ ਬੀਬੀ ਸੀਗੀ, ਮੈਨੂੰ ਨਾਂ ਉਹਦਾ ਚੇਤਾ ਵਾ, ਨਰਿੰਦਰ ਕੌਰ ਸੀ ਉਹਦਾ ਨਾਂ। ਉਹ ਕਹਿੰਦੀ, ਭਾਜੀ ਵੇਖੋ, ਬੇਨਤੀ ਇਸ ਤਰ੍ਹਾਂ ਵਾ ਵੀ ਕਿਰਪਾਨ ਭੇਟ ਤੇ ਲੋਹਾ ਤੇ ਪਹਿਲਾਂ ਭੇਟ ਹੋ ਗਿਆ, ਵੀ ਕੜਾਹੀ ਵੀ ਲੋਹੇ ਦੀ ਤੇ ਉਹ ਸਿੱਪੀ ਵੀ ਲੋਹੇ ਦੀ। ਤੇ ਇਹ ਸਾਡੇ ਨਾਮਧਾਰੀ ਪੰਥ ਵਿੱਚ ਇੱਕ ਵਹਿਮ ਜਿਹਾ ਅੰਦਰ ਵੜ ਗਿਆ ਵੀ ਕਿਰਪਾਨ ਭੇਟ ਜਿਹੜੀ ਆ, ਇਹ ਕੀਤੀ ਹੋਈ ਪ੍ਰਸ਼ਾਦ ਅਸੀਂ ਨਹੀਂ ਖਾਣਾ। ਉੱਥੇ ਇੱਕ ਗੁਰਮੁਖ ਪ੍ਰੇਮੀ ਆਏ, ਮੋਨੇ ਸਨ, ਤੇ ਉਹ ਮੈਨੂੰ ਕਹਿੰਦੇ, ਗਿਆਨੀ ਜੀ, ਪ੍ਰਸ਼ਾਦਾ ਮੇਰੇ ਘਰ ਛਕਣਾ। ਮੈਂ ਉਹਦੇ ਘਰੇ ਪ੍ਰਸ਼ਾਦਾ ਛਕਣ ਵਾਸਤੇ ਗਿਆ। ਬੜੇ ਪਿਆਰ ਨਾਲ ਉਹਨਾਂ ਮੈਨੂੰ ਪ੍ਰਸ਼ਾਦਾ ਪਾਣੀ ਛਕਾਇਆ। ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ, ਮੈਂ ਪੁੱਛਣਾ ਤੇ ਨਹੀਂ ਚਾਹੁੰਦਾ ਕਿਉਂਕਿ ਮਨੁੱਖ ਦੀ ਜਾਤ ਤੇ ਮਨੁੱਖ ਹੀ ਆ, ਪਰ ਉਹ ਬਣਿਆ ਹੋਇਆ ਵਾ ਇੱਕ ਪਰੰਪਰਾ ਜੀ। ਮੈਂ ਕਿਹਾ ਜੀ, ਤੁਸੀਂ ਇਹ ਕਿਸ ਬਰਾਦਰੀ ਨਾਲ ਸੰਬੰਧਿਤ ਹੋ? ਉਹ ਕਹਿੰਦਾ ਜੀ, ਅਸੀਂ ਜੱਟ ਹੁੰਦੇ। ਮੈਂ ਕਿਹਾ, ਮੈਂ ਉਹਨੂੰ ਕੁਛ ਨਹੀਂ ਕਿਹਾ ਗੁੱਸੇ ਨੂੰ, ਮੈਂ ਕੁਛ ਵੀ ਨਹੀਂ ਕਿਹਾ, ਸਿਰਫ ਮੈਂ ਉਹਦੇ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖਿਆ ਹੀ। 2 ਸਾਲ ਬਾਅਦ ਫਿਰ ਜਾਣ ਦਾ ਮੌਕਾ ਮਿਲਿਆ। ਉਹ ਪਰਿਵਾਰ ਸਿੱਖ ਬਣ ਗਿਆ, ਤਿਆਰ ਬਰ ਤਿਆਰ, ਅੰਮ੍ਰਿਤਧਾਰੀ ਹੋ ਗਏ। ਮੈਂ ਕਿਹਾ, ਕੀ ਬਣ ਗਿਆ? ਮੈਂ ਤਾਂ ਤੁਹਾਨੂੰ ਨਹੀਂ ਆਖਿਆ, ਮੈਂ ਮਜਬੂਰ ਨੇ ਕੀਤਾ। ਕਹਿੰਦਾ, ਜਿਹੜਾ ਤੁਸੀਂ ਸਾਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖਿਆ ਸੀ ਨਾ, ਉਹ ਵੇਖਣ ਦੇ ਕਾਰਨ ਹੀ ਅਸੀਂ ਸਮਝ ਗਏ। ਔਰ ਜਿਨ੍ਹਾਂ ਨੇ ਸਮਝਣਾ ਵਾ, ਉਹ ਇੱਕ ਪਤਿਤ ਬੰਦਾ ਵੀ ਸਮਝ ਸਕਦਾ, ਤੇ ਜਿਹਨੇ ਨਹੀਂ ਸਮਝਣਾ, ਉਹ ਇੱਕ ਅੰਮ੍ਰਿਤਧਾਰੀ ਆਪਣੇ ਆਪ ਨੂੰ ਕਹਾਉਂਦਾ ਹੋਇਆ ਵੀ ਨਹੀਂ ਸਮਝ ਸਕਦਾ। ਉਹ ਵੀ ਉਹ ਊਟ ਪਟਾਂਗ ਕੂੜ ਤੇ ਮਨਮਤ ਆਪਣੀ ਕਰੀ ਜਾਣੀ। ਇਸ ਕਰਕੇ ਸਾਡਾ ਸਾਰਿਆਂ ਦਾ ਹੱਕ ਬਣਦਾ ਵਾ ਕਿ ਅਸੀਂ ਗੁਰੂ ਨਾਨਕ ਦੀ ਬਾਣੀ ਤੋਂ ਬਾਹਰ ਨਹੀਂ ਜਾਣਾ। ਫਿਰ ਜਿਹੜਾ ਸਾਡਾ ਇਤਿਹਾਸ ਆ, ਉਹੀ ਸ਼ੁੱਧ ਵਾ ਜਿਹੜਾ ਗੁਰੂ ਨਾਨਕ ਦੇਵ, ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਢੁੱਕੇ। ਹੁਣ ਕਈ ਟੱਪੜੇ ਨੇ ਇਤਿਹਾਸ ਦੇ ਵਿੱਚ, ਜਿਵੇਂ ਕਿ ਮਾਤਾ ਗੰਗਾ ਜੀ ਵਰ ਲੈਣ ਗਏ, ਉਹ ਜੀ ਉਹ ਰਥ ਲੈ ਲਏ ਉਹਨਾਂ ਨੇ, ਦੀਆਂ ਗੋਲੀਆਂ ਲੈ ਲਈਆਂ। ਜਿਸ ਮਾਤਾ ਗੰਗਾ ਜੀ ਨੂੰ ਇਤਨੇ ਵਧੀਆ ਪਤੀ ਗੁਰੂ ਅਰਜਨ ਦੇਵ ਜੀ ਮਿਲੇ ਔਰ ਰੋਜ਼ਾਨਾ ਹੀ ਸੇਵਾ ਵਿੱਚ ਰਹਿੰਦੇ ਉਹ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਤੇ ਮਹਾਂਪੁਰਖਾਂ ਕੋਲ ਕਿਸ ਢੰਗ ਨਾਲ ਜਾਣਾ। ਇਹ ਰਥਾਂ ਵਾਲੀ ਜਿਹੜੀ ਵਿੱਚ ਟਪਲਾ ਪਾ ਦਿੱਤਾ, ਇਹ ਭੁਲੇਖਾ ਪਾ ਦਿੱਤਾ। ਮਾਤਾ ਗੰਗਾ ਜੀ ਪਹਿਲਾਂ ਹੀ ਪਿਆਰ ਸਾਥ ਗਏ ਸੀ, ਪਹਿਲਾਂ ਹੀ ਉਹਨਾਂ ਦੇ ਸਿਰ ਤੇ ਚੁੱਕੀ ਸੀ ਚਾਟੀ ਲੱਸੀ ਦੀ ਤੇ ਦੋ ਨਾਲ ਗੋਲੀਆਂ ਲੈ ਕੇ, ਪ੍ਰਸ਼ਾਦਾ ਲੈ ਕੇ ਗਏ ਸਨ। ਇਹ ਇਤਿਹਾਸ ਦੇ ਵਿੱਚ ਜਿਹੜੇ ਟਪਲੇ ਪਾਏ ਗਏ ਆ, ਇਹ ਕੁਝ ਜਿਹੜੇ ਵਿਰੋਧੀ ਲੋਕ ਸੀ ਉਹਨਾਂ ਨੇ ਪਾ ਦਿੱਤੇ, ਪਰ ਸਾਡਾ ਤੇ ਹੱਕ ਬਣਦਾ ਨਾ ਵੀ ਮੱਖੀ ਤੇ ਮੱਖੀ ਨਾ ਮਾਰੀਏ, ਉਹਨੂੰ ਘੋਖੀਏ, ਉਹਨੂੰ ਜਾਂਚੀਏ, ਤੇ ਫੇਰ ਉਹੀ ਇਤਿਹਾਸ ਸਾਡਾ ਇਹ ਮਜ਼ਬੂਤ ਵਾ। ਜਿਹੜਾ ਗੁਰਬਾਣੀ ਦੀ ਕਸਵੱਟੀ ਤੇ ਨਹੀਂ ਉਤਰਦਾ, ਉਹ ਸਾਡਾ ਇਤਿਹਾਸ ਜਿਹੜਾ ਅਧੂਰਾ ਵਾ।
ਤੇ ਇੱਕ ਆਖਰੀ ਸਵਾਲ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਧਰਮ ਪ੍ਰਚਾਰ ਕਰਦੇ ਰਹਿੰਦੇ ਦੂਰ ਦੂਰ ਤੱਕ, ਕੋਈ ਜਿੱਥੇ ਕੋਈ ਮਨਮਤ ਹੋ ਰਹੀ ਹੋਵੇ, ਉਹਨਾਂ ਨੂੰ ਤੁਸੀਂ ਕੋਈ ਵਰਜਿਆ ਹੋਵੇ, ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਵੀ ਤੁਸੀਂ ਗੁਰਮਤਿ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ ਜਾਂ ਜੋੜਿਆ ਹੋਵੇ?
ਵੇਖੋ ਜੀ, ਬਹੁਤ ਸਮੇਂ ਦੀ ਗੱਲ ਹੈ ਕਿ ਨਾ ਕਲਾਨੌਰ ਦੇ ਲਾਗੇ ਪਿੰਡ ਹੈ ਖੱਦਰ, ਅਸੀਂ ਉੱਥੇ ਅਖੰਡ ਪਾਠ ਦਾ ਆਰੰਭ ਕੀਤਾ ਔਰ ਜਿਨ੍ਹਾਂ ਦੇ ਘਰ ਆਰੰਭ ਕੀਤਾ ਸੀ ਉਹ ਬੜੇ ਗੁਰਮੁਖ ਸਨ। ਤੇ ਇੱਕ ਮਾਤਾ ਆਈ ਤੇ ਉਹ ਬੜਾ ਰੌਲਾ ਰਾਲਾ ਉਹਨੇ ਪਾਇਆ, ਕਹਿਣ ਲੱਗੀ ਭਈ ਇਹ ਤੁਸੀਂ ਜੋਤ ਨਹੀਂ ਜਗਾਈ। ਮੈਂ ਕਿਹਾ ਜੋਤ ਜਗ ਰਹੀ ਆ। ਉਹ ਕਹਿੰਦੀ ਮੈਂ ਅੰਦਰੋਂ ਆਈ ਆ, ਮੈਨੂੰ ਲੱਭੀ ਨਹੀਂ। ਮੈਂ ਕਿਹਾ ਦੂਜੇ ਪਾਸੇ ਨਾ ਹੋਵੇ, ਇਹਨਾਂ ਰੱਖਤੀ। ਉਹਨੇ ਫਿਰ ਰੌਲਾ ਪਾਇਆ। ਉਹ ਆਂਹਦੀ ਜੀ ਮੈਨੂੰ ਨਹੀਂ ਲੱਭੀ। ਮੈਂ ਕਿਹਾ ਮਾਤਾ ਜੀ ਜੋਤ ਜਗ ਰਹੀ ਆ। ਮੈਨੂੰ ਮੇਰੇ ਸਾਥੀ ਆਂਹਦੇ ਵੀ ਹੁਣ ਜਵਾਬ ਇਹਦਾ ਕੀ ਦੇਣਾ? ਮੈਂ ਕਿਹਾ ਭੋਗ ਵਾਲੇ ਦਿਨ। ਮੈਂ ਕਿਹਾ ਅਸੀਂ ਉਹ ਸ਼ਬਦ ਪੜ੍ਹਿਆ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਉਹ ਜੋਤ ਜਿਹੜੀ ਬਾਲਟੀ ਦੇ ਵਿੱਚ ਰੱਖੀ, ਉਹਨੂੰ ਬੁਝ ਜਾਣ ਦਾ ਖਤਰਾ। ਤੇ ਫਿਰ ਸਾਡਾ ਧਿਆਨ ਗੁਰਬਾਣੀ ਵੱਲੋਂ ਟੁੱਟ ਕੇ ਜੋਤ ਵੱਲ ਹੋ ਗਿਆ, ਉਹ ਨਾ ਬੁੱਝੇ, ਅਗਰਬੱਤੀ ਨਾ ਬੁੱਝੇ। ਅਸੀਂ ਉਹ ਜਦੋਂ ਕੀਰਤਨ ਕਰਕੇ ਹਟੇ ਤੇ ਉਹ ਮਾਤਾ ਜੀ ਕਹਿਣ ਲੱਗੇ ਵੀ ਠੀਕ ਆ, ਮੈਨੂੰ ਨਾ ਅੱਜ ਕਾਫੀ ਇਸ, ਤੇ ਬਾਕੀ ਸੰਗਤਾਂ ਨੇ ਕਿਹਾ ਵੀ ਬਿਲਕੁਲ ਇਹ ਗੱਲ ਸਹੀ ਆ। ਮੈਂ ਕਿਹਾ ਜੋਤ ਤੇ ਇਹ ਆ ਜਿਹੜੀ ਕਦੇ ਵੀ ਨਹੀਂ ਬੁਝਦੀ, ਇਹ ਸਦਾ ਹੀ ਜਗਦੀ ਰਹਿੰਦੀ ਆ। ਤੇ ਇਸ ਜੋਤ ਨਾਲ ਅਸੀਂ ਜੁੜਨਾ ਵਾ। ਇਹ ਦੀਵੇ ਦਾਵੇ ਜਿਹੜੇ ਨੇ, ਇਹਨਾਂ ਨਾਲ ਜੁੜ ਕੇ ਅਸਾਂ ਕੀ ਲੈਣਾ? ਜੇ ਦੀਵੇ ਨਹੀਂ ਜੁੜਦਾ ਕੋਈ ਸਾਨੂੰ ਮਨੋਰਥ ਆ, ਤੇ ਅਸੀਂ ਆਪਣੇ ਘਰੋਂ ਰੋਜ਼ ਜੋਤਾਂ ਪੰਜ ਸੱਤ ਜਗਾ ਲਈਏ ਤਾਂ ਕਿ ਸਾਡੀ ਕਲਿਆਣ ਹੋ ਜਾਏ। ਪਰ ਕਲਿਆਣ ਹੋਣੀ ਆ ਗੁਰੂ ਕਾ ਸ਼ਬਦ ਪੜ੍ਹਨ ਨਾਲ ਵੀ ਨਹੀਂ ਹੁੰਦੀ, ਜਿੰਨਾ ਚਿਰ ਅਸੀਂ ਮੰਨਦੇ ਨਹੀਂ। ਗੁਰਬਾਣੀ ਸਪਸ਼ਟ ਕਹਿੰਦੇ ਵੀ ਹੁਕਮ ਮੰਨੇ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਜਿੰਨਾ ਚਿਰ ਇਸ ਹੁਕਮ ਵਿੱਚ ਨਹੀਂ ਆਉਂਦੇ, ਤੇ ਬਾਬੇ ਨੇ ਹੋਰ ਵੀ ਲਿਖਿਆ, ਹੁਕਮ ਨਾ ਜਾਣੈ ਬਹੁਤਾ ਰੋਵੈ। ਜਦੋਂ ਹੁਕਮ ਦੀ ਪਾਲਣਾ ਨਹੀਂ ਕਰਦਾ ਤਾਂ ਸਾਰੀ ਜ਼ਿੰਦਗੀ ਬੰਦਾ ਦੁਖੀ ਹੁੰਦਾ ਰਹਿੰਦਾ। ਜਾਂ ਜਿੰਨੀ ਮਰਜ਼ੀ ਪੜ੍ਹੀ ਜਾਏ ਉਹ ਬਾਣੀ, ਜਿੰਨੀ ਮਰਜ਼ੀ ਪੜ੍ਹੀ ਜਾਏ, ਉਹ ਹੁਕਮ ਨੂੰ ਮੰਨਣ ਨਾਲ ਹੀ ਸਾਡੇ ਜਿਹੜੇ ਜ਼ਿੰਦਗੀ ਦੇ ਮਸਲੇ ਨੇ, ਸਾਡੇ ਦੁੱਖ ਦਲਿੱਦਰ ਦੂਰ ਹੋਣੇ ਨੇ। ਸਭ ਸੁੱਖ ਜੋ ਮਿਲਣਾ ਹੁਕਮ ਮੰਨਣ ਨਾਲ ਹੋਣਾ।
ਸੋ ਇਹ ਸੀ ਸਰਦਾਰ ਨਿਰਮਲ ਸਿੰਘ ਜੀ। ਕਿਉਂਕਿ ਜਦੋਂ ਆਪਾਂ ਗੱਲਾਂ ਕਰਦੇ ਆਂ ਤੇ ਵੈਸੇ ਤੇ ਜੀ ਕਰਦਾ ਵਾ ਵੀ ਅੱਗੇ ਹੋਰ ਨਵੇਂ-ਨਵੇਂ ਇਹਨਾਂ ਕੋਲੋਂ ਕੋਈ ਹੋਰ ਵਿਸ਼ੇ ਤੇ ਗੱਲਾਂ ਕਰੀਏ, ਪਰ ਟਾਈਮ ਨੂੰ ਮੁੱਖ ਰੱਖਦਿਆਂ ਆਪਾਂ ਇਹਨਾਂ ਕੋਲੋਂ ਇੱਥੇ ਹੀ ਛੁੱਟੀ ਲੈਂਦੇ ਆਂ। ਸੋ ਇਹਨਾਂ ਦਾ ਕਹਿਣਾ ਵਾ ਕਿ ਹੁਕਮ ਮੰਨੇ ਹੋਏ ਪ੍ਰਵਾਨ, ਕਿ ਜਿੰਨੇ ਚਿਰ ਤੱਕ ਅਸੀਂ ਗੁਰਬਾਣੀ ਦੇ ਹੁਕਮ ਨੂੰ, ਗੁਰੂ ਗ੍ਰੰਥ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਦੇ, ਓਨਾ ਚਿਰ ਤੱਕ ਅਸੀਂ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦੇ। ਤੇ ਦੂਸਰਾ ਇਹਨਾਂ ਦਾ ਪੱਖ ਆ ਕਿ ਸਿੱਖ ਜਿਹੜਾ ਵਾ, ਉਹ ਸਿੱਖ ਰਹਿਤ ਮਰਯਾਦਾ ਜਿਹੜੀ ਅਕਾਲ ਤਖਤ ਤੋਂ ਪੰਥ ਪ੍ਰਵਾਨਿਤ ਆ, ਉੱਤੇ ਚੱਲ ਕੇ ਹੀ ਇੱਕਮਿਕ ਹੋ ਸਕਦਾ ਵਾ। ਉਹ ਤਾਂ ਹੀ ਸਾਡੇ ਜਿਹੜੇ ਵਖਰੇਵੇਂ ਖਤਮ ਹੋ ਸਕਦੇ, ਤਾਂ ਹੀ ਅਸੀਂ ਗੁਰਮਤਿ ਨਾਲ ਜੋੜ ਸਕਦੇ ਹਾਂ। ਸੋ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਸਟੂਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।